ਚਾਰ ਬੰਦੇ ਇਕੱਠੇ ਕਰੂਗਾ, ਅਗਲਾ ਕਹੂਗਾ ਵੀ ਮੇਰਾ ਹਿੱਸਾ ਬਣਦਾ, ਤੇ ਮੈਂ ਕਿੱਦਾਂ ਕਹੂੰਗਾ ਵੀ ਨਹੀਂ ਬਣਦਾ ਤੇਰਾ ਹਿੱਸਾ।
ਤੇ ਜੇ ਉਹ ਚਾਰ ਬੰਦੇ ਇਕੱਠੇ ਕਰੂਗਾ ਤੇ ਕੀ ਗੱਲ, ਸਾਡੇ ਮੂੰਹ 'ਚ ਜ਼ਬਾਨ ਹੈ ਨਹੀਂ? ਅਸੀਂ ਨਾ ਕਵਾਂਗੇ ਵੀ ਜਿੱਥੋਂ ਧੱਕੇ ਮਾਰ ਕੇ ਸਾਨੂੰ ਘਰੋਂ ਬਾਹਰ ਕੱਢਿਆ, ਉਹਦੇ ਵਿੱਚ ਸਾਡਾ ਹਿੱਸਾ ਕੋਈ ਨਹੀਂ ਬਣਦਾ? ਰੂੜੀਆਂ ਤੇ ਲਿਆ ਕੇ ਸਾਨੂੰ ਬਹਾਲਤਾ। ਜੇ ਅੱਜ ਆਹ ਘਰ ਨਾ ਹੁੰਦਾ, ਤਾਈ ਇੱਥੇ ਨਾ ਹੁੰਦੀ, ਅਸੀਂ ਤਾਂ ਉੱਥੇ ਰੂੜੀ ਤੇ ਬਹਿ ਕੇ।
ਮੈਂ ਤੇ ਤੁਹਾਡੇ ਵੱਲ ਵੇਖਣ ਡਈ ਸੀ ਵੀ ਕਦੋਂ ਆਣ ਕੇ ਮੇਰੀ ਗੱਲ ਸੁਣੋ ਤੁਸੀਂ।
ਉਹ ਗੱਲ ਦੱਸੇਂਗੀ ਤਾਂ ਹੀ ਪਤਾ ਲੱਗੂਗਾ ਕਿ ਮੈਨੂੰ ਕੀ ਪਤਾ ਕੀ ਹੋਣ ਡਿਆ ਵਾ।
ਤੁਹਾਡੀ ਭੈਣ ਨੇ ਪਤਾ ਕਿੱਥੋਂ ਤੱਕ ਪੁਆੜੇ ਪਾਤੇ ਆ, ਤੁਹਾਨੂੰ ਪਤਾ ਵੀ ਹੈਗਾ ਕੁਛ?
ਹੈਂ? ਕੀ ਪੁੜਾ ਪਾਤਾ ਨੇ?
ਆਪਣੇ ਕੰਨਾਂ 'ਚ ਰੂੰ ਲੈ ਕੇ ਤੇ ਬਸ ਫਿਰਦੇ ਰਹਿੰਦੇ ਚੁੱਪ ਕਰਕੇ, ਦੁਨੀਆਦਾਰੀ ਦਾ ਪਤਾ ਹੀ ਕੋਈ ਨਹੀਂ ਵੀ ਦੁਨੀਆ ਕਿੱਥੇ ਵਸਣ ਡਈ ਹੈ।
ਉਹ ਹੋਇਆ ਕੀ, ਗੱਲ ਦੱਸ ਯਾਰ। ਅੱਛਾ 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 ਅੱਛਾ। ਓਏ ਆਹੋ, ਪੰਦਰਾਂ ਸੌ ਨੂੰ ਹੋ ਹੀ ਗਈ ਸਾਰਿਆਂ ਦੀ ਤਕਰੀਬਨ, ਲੋਕੀ ਵੱਢਣ ਆਪੇ। ਹਾਂ ਹਾਂ, ਠੀਕ ਆ।
ਇੱਥੇ ਆਣ ਕੇ ਬਹਿ ਗਏ ਜੇ, ਅੰਦਰ ਪੱਖੇ ਥੱਲੇ ਆ ਜਾਂਦੇ ਹੋ ਤੁਸੀਂ।
ਉਹ ਰਮਨ, ਪੱਖੇ ਥੱਲੇ ਬਹਿ ਬਹਿ ਅੱਕ ਜੀਦਾ ਵਾ।
ਦੱਸ ਫੇਰ ਕੀ ਆ, ਬਾਹਰ ਅਜੇ ਗਰਮੀ ਆ, ਜਿੱਦਾਂ ਮਰਜ਼ੀ ਆ।
ਨਹੀਂ, ਗਰਮੀ ਕਿੰਨੀ ਕੁ ਵਾ, ਤਿੰਨ ਤੇ ਵੱਜ ਗਏ ਆ।
ਹਾਂ। ਤੇ ਕਿੱਦਾਂ ਝੋਨੇ ਦਾ ਪੱਕਣ ਤੇ ਆਏ ਜੇ ਕਿ ਨਹੀਂ ਆਏ?
ਝੋਨਾ ਇਹ ਰਮਨ ਲੈ ਜਾਣੇ ਉਹਨੇ ਪੰਦਰਾਂ ਵੀਹ ਦਿਨ, ਕਿਉਂਕਿ ਲਾਇਆ ਵੀ ਅਸੀਂ ਲੇਟ ਸੀ, ਲੋਕਾਂ ਨੇ ਸਾਡੇ ਨਾਲ ਲਾ ਲਿਆ ਇਹ ਪੰਦਰਾਂ ਦਸ ਦਸ ਦਿਨ ਦਿੱਤਾ ਅੱਗੇ।
ਅੱਛਾ ਅੱਛਾ। ਗੱਲ ਤੇ ਠੀਕ ਆ, ਜੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਾਂ ਤੇ?
ਹਾਂਜੀ।
ਗੱਲ ਇਹ ਆ ਵੀ ਮੇਰਾ ਇਰਾਦਾ ਵਾ ਵੀ ਐਰਕਾ ਤੁਸੀਂ ਆੜ੍ਹਤੀਏ ਨੂੰ ਕਹਿ ਦਿਓ ਵੀ ਜਿਹੜਾ ਫਸਲ ਦੇ ਪੈਸੇ ਆ ਨਾ, ਸਾਰੇ ਮੈਂ ਹੀ ਖੜਨੇ ਆ। ਚੱਲ ਜੇ ਉਹ ਤਨਖਾਹ ਲੈਂਦਾ ਵਾ, ਘਰ ਬਾਹਰ ਉਹਦਾ ਬਣਿਆ ਵਾ, ਅਸੀਂ ਫਸਲ ਦੇ ਸਾਰੇ ਪੈਸੇ ਲੈ ਕੇ ਤੇ ਨੀਹਾਂ ਨੂੰਹਾਂ ਭਰ ਲਾਂਗੇ।
ਰਮਨ, ਉਹਨਾਂ ਨੇ ਮੰਨਣਾ ਵਾ ਇੱਦਾਂ?
ਉਹਨਾਂ ਦੇ ਮੰਨਣ ਦੀ ਕਿਹੜੀ ਗੱਲ ਆ, ਤੁਸੀਂ ਗੱਲ ਕਰੋ ਉਹਦੇ ਨਾਲ।
ਰਮਨ, ਗੱਲ ਉਹ ਕਰੀਦੀ ਆ ਜਿਹਦੇ ਵਿੱਚ ਥੋੜ੍ਹਾ ਵਜਨ ਹੋਏ। ਚਾਰ ਬੰਦੇ ਇਕੱਠੇ ਕਰੂਗਾ, ਅਗਲਾ ਕਹੂਗਾ ਵੀ ਮੇਰਾ ਹਿੱਸਾ ਬਣਦਾ, ਤੇ ਮੈਂ ਕਿੱਦਾਂ ਕਹੂੰਗਾ ਵੀ ਨਹੀਂ ਬਣਦਾ ਤੇਰਾ ਹਿੱਸਾ।
ਤੇ ਜੇ ਉਹ ਚਾਰ ਬੰਦੇ ਇਕੱਠੇ ਕਰੂਗਾ ਤੇ ਕੀ ਗੱਲ, ਸਾਡੇ ਮੂੰਹ 'ਚ ਜ਼ਬਾਨ ਹੈ ਨਹੀਂ? ਅਸੀਂ ਨਾ ਕਵਾਂਗੇ ਵੀ ਜਿੱਥੋਂ ਧੱਕੇ ਮਾਰ ਕੇ ਸਾਨੂੰ ਘਰੋਂ ਬਾਹਰ ਕੱਢਿਆ, ਉਹਦੇ ਵਿੱਚ ਸਾਡਾ ਹਿੱਸਾ ਕੋਈ ਨਹੀਂ ਬਣਦਾ? ਰੂੜੀਆਂ ਤੇ ਲਿਆ ਕੇ ਸਾਨੂੰ ਬਹਾਲਤਾ। ਜੇ ਅੱਜ ਆਹ ਘਰ ਨਾ ਹੁੰਦਾ, ਤਾਈ ਇੱਥੇ ਨਾ ਹੁੰਦੀ, ਅਸੀਂ ਤਾਂ ਉੱਥੇ ਰੂੜੀ ਤੇ ਬਹਿ ਕੇ ਰੋਟੀ ਖਾਣੀ ਸੀ ਨਾ। ਕਿ ਜਾਂ ਸਾਰੀ ਉਮਰ ਜ਼ਬਾਨ ਬੰਦ ਹੀ ਕਰ ਛੱਡਣੀ ਹੈ, ਤਾਲਾ ਹੀ ਲਾ ਛੱਡਣਾ ਇਹਨੂੰ?
ਯਾਰ, ਜ਼ਬਾਨ ਖੋਲਣ ਨੂੰ ਕੀ ਆ ਰਮਨ, ਫਿਰ ਉਹਦੇ ਗਲ ਪੈ ਜਾਂ ਫਿਰ ਮੈਂ?
ਜੇ ਇਹ ਗੱਲ ਨਹੀਂ ਨਾ ਪੈਣਾ, ਫਿਰ ਪੈਲੀ ਵੀ ਛੱਡ ਦੋ ਵੀ ਕੋਈ ਗੱਲ ਨਹੀਂ, ਤਾਂ ਆਪਾਂ ਗੁਰਦੁਆਰੇ ਚੱਲ ਜਾਂਦੇ ਆ, ਉੱਥੇ ਸੇਵਾ ਕਰਕੇ ਤੇ ਰੋਟੀ ਖਾ ਲਈ ਤੇ ਚੱਲ ਮੇਰੇ ਭਾਈ।
ਮੇਰਾ ਤਾਂ ਇਰਾਦਾ ਚਾਚੇ ਨੂੰ ਵਿੱਚ ਪਾ ਕੇ ਨਾ ਤੇ ਇਹਦੇ ਨਾਲ ਗੱਲ ਕਰਾਂ ਵੀ ਮੇਰੀ ਗੱਲ ਸੁਣ ਲੈ, ਤੇਰਾ ਘਰ ਬਾਰ ਵੀ ਤੂੰ ਬਣਾ ਲਿਆ, ਨੌਕਰੀ ਵੀ ਤੂੰ ਕਰਨ ਡਿਆ, ਤੇ ਮੈਨੂੰ ਤੇ ਪੱਧਰੇ ਬਿਠਾਲਤਾ ਨਾ ਕੱਢ ਕੇ। ਮੰਨ ਲਾ ਜੇ ਅੱਜ ਤੇ ਤਾਈ ਸਾਡੇ ਨਾਲ ਸਹਿਮਤ ਵਾ, ਤੇ ਜੇ ਭਲਕੇ ਕਹੂਗੀ ਵੀ ਚੱਲ ਇੱਥੋਂ, ਤੇ ਮੈਂ ਕਿੱਥੇ ਜਾਣਾ ਵਾ?
ਇਹੋ ਹੀ ਤੇ ਗੱਲ ਵਾ, ਸਮਝਣ ਦੀ ਲੋੜ ਤੇ ਹੈ ਉਹ ਗੱਲ ਵਾ। ਅਜੇ ਤੇ ਉਹ ਚੰਗੀ ਆ, ਉਹਨੂੰ ਵੀ ਆਣ ਕੇ ਬਥੇਰੇ ਪੰਪ ਮਾਰਦੀ ਸੀ। ਜੇ ਮੈਂ ਇੱਥੇ ਹੁੰਦੀ ਨਾ, ਇਹਨੂੰ ਮੁੜਦੇ ਪੈਰੀ ਵੇਖਿਓ ਕਿੱਦਾਂ ਭਜਾਉਂਦੀ ਹਾਂ ਮੈਂ, ਜਿਹੜੀ ਇਹ ਚਾਦਰ ਬਣੀ ਫਿਰਦੀ ਆ।
ਰਮਨ, ਮੇਰੀ ਗੱਲ ਸੁਣ, ਇਦਾਂ ਕਰਦੇ ਆ, ਹੁਣ ਇੱਕ ਦੋ ਕਮੇਟੀਆਂ ਕਮੂਟੀਆਂ ਪਾ ਕੇ ਤੇ ਕੰਮ ਚਲਾ ਲੈਨੇ ਆ। ਹੁਣ ਤੈਨੂੰ ਵੀ ਪਤਾ ਵਾ ਵੀ ਯਕਦਮ ਨਹੀਂ ਆ ਕੰਮ ਰੁਕ ਆਉਣਾ।
ਰੁੱਖ ਤੇ ਨਹੀਂ ਆਉਣਾ, ਪਰ ਕੀਤੀ ਤੇ ਇਹਨੇ ਮਾੜੀ ਆ ਨਾ। ਤੁਸੀਂ ਕਹਿਣ ਡੇ ਬੰਦੇ ਇਕੱਠੇ ਕਰੂਗਾ, ਬੰਦੇ ਇਕੱਠੇ ਕਰਨ ਦੀ ਹਿੰਮਤ ਹੈਗੀ ਉਹਦੇ ਵਿੱਚ? ਹਰ ਗੱਲਾਂ ਤੋਂ ਝੂਠਾ ਵਾ ਉਹ।
ਪਰ ਰਮਨ, ਤੈਨੂੰ ਇਸ ਗੱਲ ਦਾ ਪਤਾ ਵਾ ਵੀ ਜਿਹੜਾ ਕਪੱਤਾ ਬੰਦਾ ਹੁੰਦਾ ਵਾ ਨਾ, ਉਹਦੀ ਜੈ ਜੈਕਾਰ ਹੁੰਦੀ ਆ, ਭਲਮਾਨਸੀ ਦਾ ਕੋਈ ਮੁੱਲ ਨਹੀਂ ਆ। ਮੈਂ ਭਾਵੇਂ ਉੱਥੇ ਰੌਲਾ ਵੀ ਪਾਉਂਦਾ ਰਹੂੰਗਾ, ਮੇਰੀ ਕਿਸੇ ਨੇ ਸੁਣਨੀ ਨਹੀਂ ਆ।
ਗੱਲ ਤੇ ਫਿਰ ਉਹੀ ਆ ਜਾਂਦੀ ਆ ਨਾ ਵੀ ਕਲਯੁੱਗ ਨੰਗਾ ਹੋ ਕੇ ਅੱਜ ਕੱਲ੍ਹ ਨੱਚਣ ਡਿਆ ਵਾ, ਭਲੇ ਮਾਨਸ ਦਾ ਜ਼ਮਾਨਾ ਹੈ ਨਹੀਂ। ਅੱਜ ਕੱਲ੍ਹ ਤਾਂ ਉਹੀ ਗੱਲ ਕਹਿੰਦੇ ਆ ਵੀ ਜਿੰਨਾ ਲੁੱਚਾ ਤੇ ਓਨਾ ਹੀ ਉੱਚਾ। ਜੇ ਅਸੀਂ ਚੁੱਪ ਕਰਕੇ ਆ ਗਏ ਆ ਤੇ ਵੇਖ ਲਾ ਮਗਰ ਵੀ ਨਹੀਂ ਆਏ, ਕੁਛ ਵੀ ਨਹੀਂ ਦਿੱਤਾ ਸਾਨੂੰ ਵੀ ਕੋਈ ਗੱਲ ਨਹੀਂ, ਚੱਲ ਮੇਰਾ ਭਰਾ ਵਾ ਚਲ ਗਿਆ ਵਾ, ਉਹ ਤਾਂ ਉਦਾਂ ਦੀ ਹੈ ਹੈ ਉਹ ਵੀ ਨਾ ਰਲ ਗਿਆ ਫਿਰ।
ਮੇਰੀ ਗੱਲ ਸੁਣ, ਤਾਈ ਨੂੰ ਜੋ ਪੁੱਛਣ ਡਈ ਸੀ ਵੀ ਜਿਹੜੇ ਤੇਰੇ ਗੁਆਂਢੀ ਆਏ ਆ ਉਹਨਾਂ ਦਾ ਕੀ ਹਾਲ ਚਾਲ ਵਾ, ਜੇ ਤੂੰ ਇੱਥੋਂ ਆਈ ਆ ਤਾਂ ਕਿੰਨਾ ਕੁ ਸਾਡਾ ਘਰ ਅੱਗੇ ਸੀ, ਤੂੰ ਉੱਥੇ ਆਉਂਦੀ ਤੇ ਸਹੀ ਸਾਡੇ ਵੱਲ।
ਉਹ ਸਾਡੇ ਵੱਲ ਥੋੜਾ ਆਈ ਸੀ, ਉਹਨੇ ਬਾਰੀ ਥਾਣੀ ਝਾਤੀ ਮਾਰੀ ਸੀ ਵੀ ਤਾਈ ਵੱਲ ਆਏ ਆ, ਵਿਹੜੇ 'ਚ ਫਿਰਨ ਡਏ ਆ। ਉਹ ਤਾਈ ਨੂੰ ਪੰਪ ਦੇਣ ਆਈ ਸੀ ਵੀ ਮੈਂ ਤੇ ਕੱਢਤਾ ਤੇ ਤੂੰ ਵੀ ਕੱਢ ਦੇ। ਇਹਦੀਆਂ ਰਮਜ਼ਾਂ ਸਾਰੀਆਂ ਮੈਂ ਜਾਣਦੀ ਆ, ਮੇਰਾ ਵੀ ਵਾਹ ਪਏ ਨੂੰ ਉੱਨੀ ਸਾਲ ਹੋ ਗਏ ਆ।
ਓਏ ਉਹ ਤੇ ਗੱਲ ਰਮਨ ਤੇਰੀ ਠੀਕ ਵਾ, ਅਜੇ ਤੇ ਤਾਈ ਚੰਗੀ ਜਿਹੜੀ ਉਹਦੀਆਂ ਗੱਲਾਂ 'ਚ ਆਈ ਨਹੀਂ, ਇਹ ਐਉਂ ਕਰਦੇ ਸੀ, ਇਹ ਇੱਦਾਂ ਕਰਦੇ ਸੀ। ਉਹ ਤੇ ਮੈਂ ਕਹਿੰਦਾ ਵਿਚਾਰੀ ਬੜੀ ਚੰਗੀ ਆ ਜਿਹਨੇ ਸਾਨੂੰ ਵਿਚਾਰੀ ਨੇ ਰਹਿਣ ਨੂੰ ਘਰ ਦੇ ਦਿੱਤਾ, ਨਹੀਂ ਤੇ ਧੱਕੇ ਖਾਣੇ ਸੀ ਸੜਕਾਂ ਤੇ।
ਉਹਨਾਂ ਦੇ ਕੋਈ ਕਸਰ ਨਹੀਂ ਨਾ ਛੱਡੀ, ਉਹਨੇ ਤਾਂ ਸਾਰੇ ਆਪਣੇ ਕੰਮ ਕੀਤੇ, ਕਿੱਦਾਂ ਧੱਕੇ ਮਾਰ ਕੇ ਬਾਹਰ ਕੱਢਿਆ। ਅਜੇ ਸਮਾਨ ਵੀ ਮੇਰਾ ਉੱਥੇ ਪਿਆ ਲਿਆਉਣ ਵਾਲਾ। ਮੈਂ ਤੇ ਆਪ ਕਹਿਣ ਡਈ ਆ ਵੀ ਕਰੋ ਦੋ ਬੰਦੇ ਇਕੱਠੇ ਤੇ ਸਮਾਨ ਤੇ ਆਪਣਾ ਲੈ ਕੇ ਆਈਏ।
ਪਰ ਇਹ ਰਮਨ ਗੋਲੀ ਮਾਰ ਹੁਣ ਸਮਾਨ ਨੂੰ, ਜਿੱਥੇ ਗਈਆਂ ਬੇੜੀਆਂ ਉੱਥੇ ਗਏ ਮਲਾਹ, ਪਰ ਇਹ ਜਾਣ ਦੀ ਕੋਈ ਗੱਲ ਨਹੀਂ।
ਕੋਈ ਨਹੀਂ ਤੇ ਹੈ ਤੇ ਅਸੀਂ ਕੀ ਵਰਤਣਾ ਵਾ।
ਚੱਲ ਹੁਣ ਔਖਾ ਸੌਖਾ ਜਿੱਥੇ ਤਾਈ ਦਾ ਵਿਚਾਰੀ ਦਾ ਹੈਗਾ ਵਾ ਸਾਰਾ ਬੈੱਡ ਬੁੱਡ ਲੱਗੇ ਆ ਤੇ ਇਹਦੇ ਨਾਲ ਸਾਰ ਲੈਨੇ ਆ।
ਚੱਲ ਉਹ ਤੇ ਸਾਰਾਂਗੇ ਹੀ ਫਿਰ। ਨਾਲੇ ਨਾ ਮੈਨੂੰ ਬੀ ਲਿਆ ਕੇ ਦਿਓ, ਆਹ ਸਮਾਨ ਪੁੱਟੋ ਸਾਰਾ ਤੇ ਇੱਥੇ ਧਨੀਆ ਪਾਲਕ ਲਾਈਏ। ਸਿਆਲ ਵਿੱਚ ਸਬਜ਼ੀ ਜਿਹੜੀ ਆ ਬੰਨ ਹੁੰਦਾ ਵਾ, ਪਾਲਕ ਘਰੋਂ ਵੱਢੇ ਸਾਗ ਸੂਗ ਬੰਦਾ ਬਣਾ ਲੇ। ਓਦਾਂ ਕਦੋਂ ਭਾਈ ਡੀਕਣਾ ਵਾ, ਕਦੋਂ ਉਹਨੇ ਆਉਣਾ ਵਾ ਤੇ ਕਦੋਂ ਰੋਟੀ ਪਾਣੀ ਬਣਨਾ ਹੁੰਦਾ ਵਾ।
ਚੱਲ ਕੋਈ ਨਹੀਂ, ਮੈਂ ਜਾਂਦਾ ਅੱਡੇ ਤੇ ਤੇ ਫਿਰ ਮੈਂ ਲਿਆ ਦਿੰਦਾ ਤੈਨੂੰ।
ਕੋਈ ਨਹੀਂ, ਲਿਆ ਦਿਓ ਫਿਰ।
ਆਹੋ, ਮੈਂ ਵੇਖਾਂ ਜਰਾ ਕੁ ਬਾਹਰ।
ਚੰਗਾ। ਬਾਹਰ ਕੀ ਵੇਖਣਾ ਵਾ, ਤੁਸੀਂ ਵੀ ਤਾਂ ਮੇਰੇ ਤੋਂ ਜਾਨ ਹੀ ਛਡਾਉਂਦੇ ਜੇ। ਜਦੋਂ ਮੈਂ ਸੱਚੀ ਗੱਲ ਕਰਦੀ ਆ ਉਦੋਂ ਭੱਜ ਪੈਂਦੇ ਜੇ। ਪਤਾ ਨਹੀਂ ਭਰਾ ਭਰਜਾਈ ਨੇ ਸਿਰ ਤੇ ਕੀ ਧੂੜਿਆ ਵਾ, ਉਹਨਾਂ ਨੂੰ ਤਾਂ ਗਲਤ ਕਹਿੰਦੇ ਹੀ ਨਹੀਂਗੇ। ਚੱਲ ਜੇ ਭਰਜਾਈ ਏਦਾਂ ਦੀ ਤੇ ਭਰਾ ਤਾਂ ਚੰਗਾ ਸੀ ਨਾ, ਉਹ ਤਾਂ ਮਗਰ ਆਉਂਦਾ ਵੀ ਮੇਰਾ ਭਰਾ ਕਿੱਦਾਂ ਰਹਿਣ ਡਿਆ ਉੱਥੇ। ਉਹਨੇ ਇੱਕ ਵਾਰ ਝਾਤੀ ਮਾਰ ਕੇ ਨਹੀਂ ਵੇਖੀ। ਹਾਏ ਰੱਬਾ, ਨੇਰ ਸਾਈਂ ਦਾ, ਵੇਖ ਲਾ ਢਿੱਡਾਂ ਨੂੰ ਢਿੱਡ ਖਾਣ ਡਏ ਆ। ਬਗਾਨਿਆਂ ਨੂੰ ਕਾਹਦਾ ਦੁੱਖ ਹੁੰਦਾ ਵਾ, ਆਪਣਿਆਂ ਨੂੰ ਦੁੱਖ ਹੀ ਉਹ ਵੀ ਸਭ ਕੁਝ ਮੈਂ ਸਾਂਭ ਲਾਂ, ਇਹਨੂੰ ਤਾਂ ਕੁਛ ਮਿਲੇ ਹੀ ਨਾ, ਭੁੱਖਾ ਹੀ ਮਰ ਜੇ। ਪਰ ਉਹ ਮਹਾਰਾਜ ਨੇ ਜਿਹਨੇ ਪੈਦਾ ਕੀਤਾ ਨਾ, ਉਹਨੇ ਸਭ ਕੁਝ ਦੇਣਾ ਵਾ।
ਹਾਏ ਹਾਏ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਸਵੇਰ ਦੀ ਮੈਂ ਕਹਿਣ ਡਈ ਆ ਵੀ ਅੱਜ ਤੁਸੀਂ ਆਏ ਜੇ ਤੇ ਮੇਰੀ ਗੱਲ ਸੁਣੋ ਬਹਿ ਕੇ। ਪਤਾ ਨਹੀਂ ਕਿਹੜੇ ਕੰਮਾਂ ਵਿੱਚ ਰੁੱਝੇ ਰਹਿੰਦੇ ਆ, ਕਦੀ ਉਧਰ ਚਲ ਜਾ ਮੈਂ, ਕਦੀ ਉਧਰ ਚਲ ਜਾ, ਮੇਰੀ ਤੇ ਕੋਈ ਗੱਲ ਹੀ ਨਹੀਂ ਸੁਣਦਾ ਇਹ ਬੰਦਾ। ਕਰਾਂ ਤੇ ਕਰਾਂ ਕੀ ਮੈਂ, ਮੈਂ ਤਾਂ ਫਾਹੇ ਲੱਗੀ ਆ, ਅੰਤਰੀ ਟੈਨਸ਼ਨ 'ਚ ਹੀ ਮਾਰੀ ਚੱਲੀ ਆ ਮੈਂ ਤੇ।
ਉਹ ਕੀ ਗੱਲ ਹੋ ਗਈ ਤੇ ਆਵਾਜ਼ ਤੇਰੀ ਬਾਹਰਲੇ ਬੂਹੇ ਤੱਕ ਜਾਣ ਡਈ ਹੈ?
ਮੇਰੀ ਆਵਾਜ਼ ਕਾਹਦੀ ਬੂਹੇ ਤੱਕ ਜਾਣੀ ਆ? ਤੁਹਾਨੂੰ ਸਵੇਰ ਦੀ ਮੈਂ ਕਹਿਣ ਡਈ ਆ ਵੀ ਬੜੀ ਵੱਡੀ ਗੱਲ ਵਾ, ਬਹਿ ਕੇ ਮੇਰੀ ਗੱਲ ਸੁਣ ਲਓ।
ਹੈਂ? ਆਹੋ।
ਤੇ ਮੈਂ ਤੇ ਤੁਹਾਡੇ ਵੱਲ ਵੇਖਣ ਡਈ ਸੀ ਵੀ ਕਦੋਂ ਆਣ ਕੇ ਮੇਰੀ ਗੱਲ ਸੁਣੋ ਤੁਸੀਂ।
ਉਹ ਗੱਲ ਦੱਸੇਂਗੀ ਤਾਂ ਹੀ ਪਤਾ ਲੱਗੂਗਾ ਕਿ ਮੈਨੂੰ ਕੀ ਪਤਾ ਕੀ ਹੋਣ ਡਿਆ ਵਾ।
ਤੁਹਾਡੀ ਭੈਣ ਨੇ ਪਤਾ ਕਿੱਥੋਂ ਤੱਕ ਪੌੜੇ ਪਾਤੇ ਆ, ਤੁਹਾਨੂੰ ਪਤਾ ਵੀ ਹੈਗਾ ਕੁਛ?
ਹੈਂ? ਕੀ ਪੁੜਾ ਪਾਤਾ ਨੇ?
ਆਪਣੇ ਕੰਨਾਂ 'ਚ ਰੂੰ ਲੈ ਕੇ ਤੇ ਬਸ ਫਿਰਦੇ ਰਹਿੰਦੇ ਚੁੱਪ ਕਰਕੇ, ਦੁਨੀਆਦਾਰੀ ਦਾ ਪਤਾ ਹੀ ਕੋਈ ਨਹੀਂ ਵੀ ਦੁਨੀਆ ਕਿੱਥੇ ਵਸਣ ਡਈ ਹੈ।
ਉਹ ਹੋਇਆ ਕੀ, ਗੱਲ ਦੱਸ ਯਾਰ।
ਦੱਸ ਇਹ ਪੁੱਛੋ ਵੀ ਹੋਇਆ ਕੀ ਨੀਗਾ।
ਹੈਂ?
ਅਗਲੀ ਝੋਲਾ ਭਰ ਕੇ ਮੈਂ ਤੇ ਗਈ ਤਾਈ ਵੱਲ, ਮੈਂ ਕਿਹਾ ਚੱਲ ਵੇਹਨੀ ਆ ਭਲਾ ਵੀ ਇਹ ਉਹਦੇ ਘਰ ਕੀ ਕਰਦੇ ਫਿਰਦੇ ਆ, ਤੇ ਤਾਈ ਬੈਠੀ ਸੀ ਜਾਂਦਿਆਂ ਨੂੰ।
ਆਹੋ। ਅੱਛਾ। ਹੈਂ?
ਤੇ ਫੇਰ ਮੈਨੂੰ ਉਹਨੇ ਦੱਸੀ ਸਾਰੀ ਗੱਲ, ਆਂਦੀ ਧੀਏ ਤੇਰੀ ਨਨਾਣ ਆਈ ਸੀਗੀ ਤੇ ਉਹ ਆਂਦੀ ਵੀ ਚੰਗਾ ਬੋਰਾ ਲਿਆਈ ਆ ਭਰ ਕੇ ਸੌਦੇ ਦਾ, ਤੇ ਉਹ ਦੇ ਗਈ ਇਹਨਾਂ ਨੂੰ, ਤੁਸੀਂ ਤੇ ਇਹ ਮਾੜਾ ਬੜਾ ਕੀਤਾ, ਇਹਨਾਂ ਨੂੰ ਘਰੋਂ ਬਾਹਰ ਕੱਢਤਾ।
ਅੱਛਾ। ਅੱਛਾ ਅੱਛਾ ਅੱਛਾ। ਹਾਂ।
ਤੇ ਫਿਰ ਮੈਂ ਆਪਣੀ ਸਫਾਈ ਪੇਸ਼ ਕੀਤੀ ਉਹਦੇ ਗਾੜੀ, ਮੈਂ ਕਿਹਾ ਵੀ ਤਾਈ ਮੈਂ ਕਾਹਨੂੰ ਘਰੋਂ ਬਾਹਰ ਕੱਢਣਾ ਸੀ, ਆਪਣੀ ਮਰਜ਼ੀ ਨਾਲ ਹੀ ਮੈਂ ਕਿਹਾ ਆਏ ਆਏ ਹੈਂ।
ਹੂੰ। ਓਏ ਆਹੋ।
ਤੇ ਮੁੜ ਕੇ ਆਂਦੀ ਆ ਵੀ ਸੱਚ ਧੀਏ ਤੈਨੂੰ ਇੱਕ ਹੋਰ ਗੱਲ ਦੱਸਣੀ ਆ।
ਹੈਂ?
ਆਂਦੀ ਵੀ ਜਿਹੜੀ ਤੇਰੀ ਨਨਾਣ ਵਾ ਨਾ, ਉਹਦੇ ਨਾਲ ਕੋਈ ਪੈਲੀ ਹੈਗੀ ਆ?
ਆਹੋ।
ਤੇ ਮੈਂ ਕਿਹਾ ਉਹ ਥੋੜੀ ਜਿਹੀ ਪੈਲੀ ਉਦੋਂ ਮੈਨੂੰ ਦੱਸਦੇ ਸੀਗੇ ਵੀ ਹੈਗੀ ਆ।
ਹਾਂ। ਅੱਛਾ।
ਤੇ ਆਂਦੀ ਉਹਨੂੰ ਕਹਿਣ ਡਈ ਸੀ ਸੋਨੂ ਨੂੰ ਵੀ ਮੈਂ ਤੇਰੇ ਨਾਲ ਆ ਜਾਊਂਗੀ, ਆਹੋ ਤੂੰ ਨਾ ਫਿਕਰ ਕਰ, ਕੋਈ ਨਹੀਂ, ਜੇ ਉਹਨੇ ਪੈਲੀ ਖਰੀਦੀ ਆ ਨਾ ਤੇ ਜਿਹੜਾ ਮੇਰਾ ਹਿੱਸਾ ਉਹ ਮੈਂ ਸਾਰਾ ਤੈਨੂੰ ਦੇ ਜੂੰਗੀ।
ਹੈਂ? ਅੱਛਾ।
ਹੈ ਕੋਈ ਗੱਲ ਕਰਨ ਵਾਲੀ ਹੈ? ਜੇ ਆਪਾਂ ਖਰੀਦੀ ਆ, ਅਸੀਂ ਆਪਣੀ ਮਿਹਨਤ ਨਾਲ ਖਰੀਦੀ ਆ, ਤੇ ਉਹਨੂੰ ਜੇ ਹਿੱਸਾ ਜੇ ਨਾ ਚੜ ਗਈ ਉਹਦੇ ਪੈਲੀ ਮਾੜੀ ਮੋਟੀ, ਇਹਦਾ ਮਤਲਬ ਇਹ ਥੋੜੀ ਵੀ ਚੁੱਕ ਕੇ ਤੇ ਤੂੰ ਉਹਨੂੰ ਦੇ ਜਾਏਂਗੀ।
ਨਹੀਂ। ਆਹੋ, ਇਹ ਤੇ ਗੱਲ ਸਹੀ ਤੇਰੀ।
ਹੈਂ? ਤੁਸੀਂ ਦੱਸੋ ਹੁਣ, ਤੁਸੀਂ ਬਣਾਉਂਦੇ ਹੁੰਦੇ ਨਾ ਮੇਰੀ ਭੈਣ ਬੜੀ ਚੰਗੀ, ਮੇਰਾ ਭਰਾ ਬੜਾ ਚੰਗਾ, ਆ ਵੇਖ ਲਓ ਜ਼ਮੀਨ ਜਾਇਦਾਦਾਂ ਦੇ ਗਾੜੀ ਸਾਰੇ ਇਦਾਂ ਦੇ ਹੋ ਜਾਂਦੇ ਆ।
ਨਹੀਂ, ਮੇਰੀ ਗੱਲ ਸੁਣ ਯਾਰ, ਮੈਨੂੰ ਕੀ ਪਤਾ ਵੀ ਇੱਥੋਂ ਤੱਕ ਨੌਬਤ ਪਹੁੰਚ ਜਾਣੀ ਹੈ। ਉਹਦੇ ਕੋਲ ਕੀ ਨਹੀਂਗਾ, ਸਭ ਕੁਝ ਉਹਦੇ ਕੋਲ ਵਾ।
ਬੇਈਮਾਨ ਨਾ ਹੋਣ ਤੇ ਕਿਸੇ ਥਾਂ ਦੇ।
ਹੈਂ?
ਆ ਜਿਹੜਾ ਪੈਸਾ ਵਾ ਤੇ ਜ਼ਮੀਨ ਵਾ ਨਾ, ਬੇਈਮਾਨ ਕਰ ਦਿੰਦੀ ਬੰਦੇ ਨੂੰ।
ਗੱਲ ਤੇਰੀ ਆ ਵੀ ਸਹੀ ਹੈ।
ਮਿੰਟ ਮਿੰਟ ਤੇ ਬੰਦੇ ਜਿਹੜੇ ਉਹ ਮੁੱਕਰ ਜਾਂਦੇ ਹਰ ਗੱਲ ਤੋਂ, ਠੀਕ ਵਾ ਨਾ?
ਹੂੰ ਹੂੰ ਹੂੰ। ਦੱਸ ਉਹਨੂੰ ਕਿਹੜੀ ਗੱਲ ਦਾ ਘਾਟਾ ਹੀ ਆ? ਹੈਂ? ਇੰਨਾ ਨਹੀਂ ਪਤਾ ਵੀ ਜੇ ਉਹਨੂੰ ਮੈਂ ਜ਼ਮੀਨ ਦੇਤੀ ਤਾਂ ਦੂਜੇ ਵੱਲੋਂ ਟਿੰਡ ਫੁੜੀ ਮੈਨੂੰ ਚੁੱਕਣੀ ਪੈਣੀ ਆ।
ਘਾਟਾ ਤੇ ਨਹੀਂਗਾ ਉਹਨੂੰ। ਟਿੰਡ ਪੁੜੀ ਕੀ ਚੁੱਕਣੀ ਪੈਣੀ ਆ? ਮੈਂ ਤਾਂ ਜਲੂਸ ਕੱਢ ਦੂੰ ਦਸਾਂ ਪਿੰਡਾਂ 'ਚ ਲਾਗੇ ਲਾਗੇ।
ਆਹ।
ਆਹੋ, ਤੁਹਾਨੂੰ ਨਹੀਂ ਪਤਾ ਮੈਂ ਕਿੱਦਾਂ ਦੀ ਆ?
ਹੈ ਗੱਲ ਕਰਨ ਵਾਲੀ ਕੋਈ?
ਨਾ ਮੈਨੂੰ ਇਹ ਕੰਮ ਨਹੀਂ ਪਚਣ ਡਿਆ, ਠੀਕ ਵਾ ਨਾ?
ਕਿਸ ਤਰ੍ਹਾਂ ਅੰਦਰ ਕਿਸ ਤਰ੍ਹਾਂ ਅੰਦਰ ਦੀ ਅੰਦਰ ਹੀ ਪਕਾਉਣ ਡੇ ਆ ਓਏ।
ਤੁਸੀਂ ਆਪਣੀ ਭੈਣ ਨੂੰ ਕਰੋ ਫੋਨ ਤੇ ਉਹਨੂੰ ਪੁੱਛੋ ਵੀ ਕੀ ਬਿਮਾਰੀ ਹੈ ਤੈਨੂੰ, ਜੇ ਤੂੰ ਆਈ ਸੀਗੀ ਤੇ ਇੱਧਰ ਆਉਂਦੀ ਨੂੰ ਤੈਨੂੰ ਪੀੜ ਹੁੰਦੀ ਸੀ ਕੋਈ?
ਉਹ ਮੈਂ ਮੇਰੀ ਗੱਲ ਸੁਣ ਲਾ, ਉਹਨੂੰ ਕਰਨ ਦਾ ਕੋਈ ਤੁੱਕੇ ਦਾ ਫਾਇਦਾ ਨਹੀਂ, ਪ੍ਰਾਹੁਣਾ ਚੰਗਾ ਹੀ ਉਹ ਪ੍ਰਾਹੁਣੇ ਨੂੰ ਕਰਨਾ ਵਾ।
ਉਹ ਭਰਾ ਅੱਜ ਤੇਰਾ ਜ਼ਿਆਦਾ ਹੋ ਗਿਆ। ਤੁਸੀਂ ਏਦਾਂ ਕਰੋ, ਪ੍ਰਾਹੁਣੇ ਨੂੰ ਕਰੋ ਤੇ ਉਹਨੂੰ ਕਹੋ ਵੀ ਸਾਡੇ ਤੇ ਭਰਾਵਾਂ ਦਾ ਲੱਗੀ ਸਿਰ ਪੜਾਉਣੇ ਹੈ, ਇਹ ਤੇ ਕਰ ਜੂਗੀ ਨਾ ਤੇ ਸਾਡਾ ਇੱਥੇ ਸਿਰ ਪਾਟੂਗਾ, ਫਿਰ ਚੰਗੇ ਰਹੋਗੇ ਤੁਸੀਂ?
ਆਹ। ਉਹੋ ਤੇ ਗੱਲ ਵਾ। ਹਾਂ।
ਉਹਨੂੰ ਦੱਸੋ ਸਾਰੀ ਗੱਲ, ਫੇਰ ਇਹਨੇ ਬੰਦੇ ਦੀ ਧੀ ਬਣਨਾ ਜੇ।
ਗੱਲ ਵਾਕਿਆ ਤੇਰੀ ਠੀਕ ਆ। ਹਾਂ ਹਾਂ।
ਆਹੋ,
ਉਹ ਵੀ ਹੋਵੇ ਕਿੱਡੀ ਦੂਰ ਹੈ ਕੱਢੇ ਹੀ ਉਹ ਤੇ ਤਾਂ ਵੀ ਰਮਾਨ ਨਾਲ ਨਹੀਂ ਬਹਿਣ ਦੇ। ਹੈਂ?
ਇਹ ਜਿਹੜੇ ਚੋਰੀਆਂ ਡਈ ਆ ਨਾ ਕਮਾਉਣ, ਵੇਖ ਲਓ, ਸਾਨੂੰ ਪਤਾ ਹੀ ਨਹੀਂ। ਜੇ ਤਾਈ ਮੈਨੂੰ ਨਾ ਦੱਸੇ ਤਾਂ ਸਾਨੂੰ ਕਿੱਥੋਂ ਪਤਾ ਲੱਗਣਾ ਸੀਗਾ?
ਉਹ ਤੇ ਗੱਲ ਵਾ ਨਾ।
ਆਹੋ, ਕਰਤੂਤਾਂ ਵੇਖ ਲਓ ਕਿੰਨੀਆਂ ਮਾੜੀਆਂ ਕਰਦੇ ਅੰਦਰੇ ਅੰਦਰ।
ਆ ਵੀ ਚੰਗਾ ਹੋ ਗਿਆ ਤੇਰੀ ਤਾਈ ਨਾਲ ਗੱਲਬਾਤ ਹੋ ਗਈ ਤੇ ਗੱਲ ਲੱਭਣੀ ਨਹੀਂ ਕੀ ਬਣ ਡਿਆ।
ਸਾਨੂੰ ਕਿੱਥੋਂ ਪਤਾ ਲੱਗਣਾ ਸੀ? ਜ਼ਮੀਨ ਵੀ ਨਾ ਹੋ ਜਾਣੀ, ਸਾਰਾ ਕੁਝ ਹੋ ਜਾਣਾ ਸੀ, ਤਾਂ ਸਾਨੂੰ ਭੋਲਿਆਂ ਨੂੰ ਫਿਰ ਪਤਾ ਲੱਗਣਾ ਸੀਗਾ।
ਉਹ ਤੇ ਗੱਲ ਵਾ।
ਆਹੋ,
ਇਹ ਇੱਕ ਥਾਂ ਹੀ ਥੋੜੇ ਕੇਸ ਹੋਏ ਆ, ਇਹ ਤਾਂ ਕਈ ਥਾਈਂ ਕੰਮ ਹੋ ਗਏ ਇਹੋ ਜਿਹੇ ਤੇ।
ਆਹ ਜਿਹੜੀ ਜ਼ਮੀਨ ਵਾ, ਪੈਸਾ ਵਾ, ਇਹਦੇ ਕਰਕੇ ਤੇ ਮਿੰਟ ਮਿੰਟ ਤੇ ਉਂਤਰਾ ਖੂਨ ਜਿਹੜਾ ਸਫੇਦ ਹੋਣ ਡਿਆ ਹੈ।
ਵਾਕਿਆ ਸਹੀ ਗੱਲ ਆ ਤੇਰੀ।
ਰੱਬ ਕੋ ਤਾਂ ਡਰਦਾ ਕੋਈ ਨਹੀਂਗਾ।
ਚੱਲ ਆ ਵੀ ਚੰਗਾ ਵਾ, ਤਾਈ ਨੇ ਟਾਈਮ ਨਾਲ ਦੱਸਤਾ, ਅਸੀਂ ਟਾਈਮ ਨਾਲ ਆਪਣਾ ਪ੍ਰਬੰਧ ਕਰਨ ਵਾਲੇ ਬਣਾਂਗੇ ਹੈਂ।
ਚੱਲ ਜੇ ਮੈਂ ਗੱਲਾਂ ਕਰਦੀ ਸੀ, ਤੁਸੀਂ ਨੌਕਰੀ ਕਰਦੇ ਸੀ, ਮਿਹਨਤ ਕਰਦੇ ਸੀ, ਮੈਂ ਤਾਂ ਕਰਦੀ ਸੀ। ਮੈਂ ਕਿਸੇ ਦਾ ਥੋੜੀ ਹੜੱਪਦੀ ਸੀ ਵੀ ਮੈਂ ਕਿਸੇ ਦਾ ਹੜੱਪ ਕੇ ਖਾ ਜਾ।
ਹੂੰ। ਉਹ ਨਹੀਂ ਨਹੀਂ, ਇਹ ਤੇ ਠੀਕ ਆ, ਠੀਕ ਆ।
ਠੀਕ ਵਾ ਨਾ? ਆਹੋ, ਤੁਸੀਂ ਤੇ ਮੇਰੀ ਗੱਲ ਮੰਨਦੇ ਨਹੀਂ ਸੀ ਤੇ ਤੁਸੀਂ ਸਮਝਦੇ ਨਹੀਂ ਸੀ ਮੈਨੂੰ। ਹੁਣ ਤੁਹਾਡੀਆਂ ਅੱਖਾਂ ਖੁੱਲਣੀਆਂ ਵਾ ਵੀ ਭੈਣ ਭਰਾ ਇਦਾਂ ਵੀ ਕਰ ਜਾਂਦੇ ਆ।
ਯਾਰ ਅਜੇ ਵੀ ਬੰਦ ਰਹਿਣੀ ਆ ਵਾ, ਐਡੀ ਵੱਡੀ ਗੱਲ ਹੋ ਗਈ ਆ ਹੈਂ।
ਆਹੋ, ਆ ਮੈਂ ਤੇ ਤੜਫਣ ਡਈ ਆ ਵੀ ਕਿਹੜਾ ਟਾਈਮ ਹੋਵੇ ਤੇ ਤੁਹਾਨੂੰ ਮੈਂ ਦੱਸਾਂ, ਤੁਹਾਡੇ ਕੰਨ ਖੋਲਾਂ। ਤੁਸੀਂ ਆਪਣੇ ਭਾਈਏ ਨੂੰ ਕਰੋ ਫੋਨ ਤੇ ਉਹਨੂੰ ਦੱਸੋ ਵੀ ਭਾਈਆ ਜੇ ਇਹ ਕੰਮ ਭੈਣ ਨੇ ਕਰਤਾ ਤੇ ਸਾਡੇ ਇੱਥੇ ਸਿਰ ਪਾੜ ਜਾਣਾ ਈ ਓ।
ਇਸ ਤਰ੍ਹਾਂ ਹੀ ਕਰਨਾ ਫਿਰ, ਫੋਨ ਕਰ ਹੀ ਦਿੰਦਾ ਫਿਰ ਹੈਂ।
ਠੀਕ ਵਾ ਨਾ? ਵੀ ਬੰਦਿਆਂ ਵਾਂਗੂ ਬਣ ਕੇ ਤੇ ਹਿੱਸਾ ਬਰਾਬਰ ਕਰਕੇ ਜਾਵੇ ਸਾਡਾ।
ਇਸ ਤਰ੍ਹਾਂ ਹੀ ਕਰਦਾ ਵਾਂ ਹੈਂ, ਲੇਟ ਨਾ ਵਾ, ਫੋਨ ਕਰ ਹੀ ਦਿੰਦਾ ਵਾਂ।
ਆਹੋ, ਨਹੀਂ ਨਹੀਂ, ਕਰੋ ਕਰੋ।
ਆਹੋ।
ਚੱਲ ਸ਼ੁਕਰ ਆ ਕਿਤੇ ਮੇਰੇ ਬੰਦੇ ਦੇ ਮੰਨਣ 'ਚ ਗੱਲ ਆਈ, ਨਹੀਂ ਤੇ ਇਹ ਤੇ ਮੇਰੀ ਗੱਲ ਸੁਣਦਾ ਹੀ ਨਹੀਂ ਸੀ। ਹੁਣ ਪਤਾ ਲੱਗੂਗਾ ਨਾ ਇਹਨੂੰ, ਜਿਹੜੀ ਵਿੰਗੀ ਵਿੰਗੀ ਹੋ ਕੇ ਪਰੇ ਨੂੰ ਲੰਘ ਕੇ ਜਾਂਦੀ ਉਧਰ ਨੂੰ। ਆਪੇ ਸੱਚ ਸਾਹਮਣੇ ਆ ਜਾਣਾ ਹੁਣ ਸਾਰਾ ਹੀ।
ਤਾਈ ਜੀ ਬੈਠੇ ਜੇ?
ਹਾਂ ਪੁੱਤ, ਬੈਠੇ ਆਂ।
ਮੈਂ ਵੀ ਪਿੰਡ ਫੋਨ ਕਰਕੇ ਹਟੀ ਹਾਂ ਮੰਮੀ ਨੂੰ, ਪੁੱਛਣ ਡਏ ਸੀ ਤੇ ਨਾਲੇ ਗੁੱਸੇ ਹੋਣ ਡਏ ਸੀ, ਆਂਦੇ ਤੂੰ ਦੱਸਿਆ ਹੀ ਨਹੀਂ, ਚੱਲ ਅਸੀਂ ਆਉਂਦੇ ਸੌਦਾ ਸੂਤ ਦੇ ਜਾਂਦੇ।
ਅੱਛਾ। ਹਾਂ।
ਤੇ ਮੈਂ ਕਿਹਾ ਚੱਲ ਆਉਣਾ ਤੇ ਓਦਾਂ ਤੁਸੀਂ ਘਲਾ ਦਿਓ ਵੀਰ ਨੂੰ, ਆਪ ਨਾਲ ਆ ਜਿਓ ਤੇ ਸੌਦਾ ਸਾਦਾ ਨਾ ਲਿਆਇਓ, ਅਸੀਂ ਠੀਕ ਠਾਕ ਆ, ਕੋਈ ਗੱਲ ਨਹੀਂ, ਰੋਟੀ ਪਾਣੀ ਖਾਣ ਡਏ ਬੜਾ ਵਧੀਆ।
ਆਹੋ।
ਤੇ ਉਹ ਡਏ ਸੀ ਵੀ ਕਿਉਂ ਤੁਹਾਨੂੰ ਘਰੋਂ ਕੱਢਤਾ। ਮੈਂ ਕਿਹਾ ਚੱਲ ਕੋਈ ਨਹੀਂ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ, ਗਾੜੀ ਆਪਣੇ ਕਰਮ।
ਆਹੋ, ਇਹ ਤਾਂ ਗੱਲ ਹੈ, ਫਿਰ ਹੋਰ ਕੀ ਆਖਣਾ ਹੁੰਦਾ।
ਹਾਂ, ਤੇ ਉਹ ਮੁੜ ਕੇ ਨਹੀਂ ਆਈ ਜੀਵਨ ਤਾਈ ਜੀ?
ਜੀਵਨ ਮੁੜ ਕੇ ਨਹੀਂ ਆਈ।
ਉਦਣ ਤੇ ਮੈਂ ਨਹੀਂ ਇੱਥੇ ਹੈਗੀ, ਜੇ ਕਿਤੇ ਮੈਂ ਇੱਥੇ ਹੁੰਦੀ ਨਾ, ਉਹਨੂੰ ਮੈਂ ਮੁੜਦੇ ਪੈਰੀਂ ਭਜਾਉਣਾ ਸੀ, ਜਿੱਦਾਂ ਉਹ ਆਈ ਸੀ ਨਾ।
ਆਹ।
ਉਹਦੀ ਆਦਤ ਵਾ, ਇੱਕ ਤਾਂ ਬੂਹਿਆਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੀ,
ਆਹੋ, ਉਹ ਫਿਰ ਉਹਨੂੰ ਆਦਤ ਪਈ ਆ ਤਾਂ ਹੀ ਆਈ ਗਿੱਜੀ ਗਿੱਜੀ।
ਤੇ ਇੱਕ ਉਹਨੇ ਵੇਖਿਆ ਵੀ ਇਹ ਹੁਣ ਮੈਂ ਘਰੋਂ ਤੇ ਕੱਢੇ ਆ, ਇਹ ਤਾਈ ਵੱਲ ਫਿਰਨ ਡਏ ਆ, ਮੈਂ ਜਾ ਕੇ ਸਵਾਦ ਲੈਨੀ ਆ।
ਹਾਂ।
ਹੁਣ ਤਾਈ ਜੀ ਇੱਥੋਂ ਜਾ ਕੇ ਘਰ ਵਾਲੇ ਦੇ ਗੱਲ ਪਈ ਹੋਣੀ ਆ, ਉਹ ਜਿਹੜੀਆਂ ਤੁਸੀਂ ਭੈਣ ਜੀ ਵਾਲੀਆਂ ਗੱਲਾਂ ਦੱਸਦੀਆਂ ਨਾ ਵੀ ਉਹ ਗੱਲਾਂ ਕਰਕੇ ਗਈ ਆ, ਹੁਣ ਸਾਰੀਆਂ ਉਹਦੇ ਕੰਨਾਂ 'ਚ ਪਾਉਣੀਆਂ ਵਾ ਤੇ ਭੈਣ ਜੀ ਦੇ ਬਰਖਲਾਫ ਵੀ ਕਰਨਾ ਵਾ, ਤੇ ਉਹਨੇ ਵੀ ਬੋਲਣਾ ਭੁੜਕਣਾ, ਵੇਖਿਓ ਕਿੱਦਾਂ।
ਆਹ। ਆਹੋ, ਨਹੀਂ ਉਹ ਤੇ ਉਹਨੇ ਪੂਰੀ ਵਾਹ ਲਾਉਣੀ ਧੀਏ, ਉਹ ਤੇ ਉਹਨੇ ਦੱਸਣਾ ਹੀ ਆ।
ਆਹੋ, ਤੇ ਮੈਂ ਤੇ ਇਹੋ ਗੱਲ ਹੀ ਕਹਿੰਨੀ ਆ ਵੀ ਚੱਲ ਕੋਈ ਗੱਲ ਨਹੀਂ, ਉਹ ਜਾਣ ਉਹਨੂੰ ਕਹਿ ਤੂੰ ਦੋ ਹਿੱਸੇ ਕਰ ਦੇ, ਤੇ ਉਹ ਹੁਣ ਜਦੋਂ ਕਹਿੰਦੀ ਆ ਵੀ ਉਹ ਦੇ ਦੇ ਤੁਹਾਨੂੰ ਸਵਾ ਕਿੱਲਾ, ਤੇ ਮੈਂ ਵੀ ਦੇ ਦਿੰਨੀ ਆ।
ਇਹ ਗੱਲ ਉਹਦੀ ਸਹੀ ਆ ਵੀ ਉਹ ਉਹਦੇ ਚੋਂ ਦੇ ਦੇ ਤੁਹਾਨੂੰ ਸਵਾ ਕਿੱਲਾ ਤੇ ਮੈਂ ਉਹਨੂੰ ਇਹਦੇ ਚੋਂ ਦੇ ਦਿੰਦੀ ਆ, ਚਲੋ ਇੱਕੋ ਜਿਹਾ ਹੋ ਜੂ ਦੋਵਾਂ ਦਾ।
ਆਹੋ, ਪਰ ਉਹ ਨੀ ਨਾ ਇਹ ਗੱਲ ਮੰਨਦੀ, ਉਹ ਆਂਦੀ ਵੀ ਉਹ ਢਾਈ ਦੇ ਢਾਈ ਮੇਰੇ ਕੋਲ ਰਹਿਣ, ਜਿਹੜਾ ਇਹਦਾ ਹਿੱਸਾ ਉਹ ਮੈਨੂੰ ਮਿਲੇ ਬਸ।
ਏਦਾਂ ਨਹੀਂ ਨਾ ਫਿਰ ਗੱਲ ਵਾਰਾ ਖਾਂਦੀ, ਇਹ ਤੇ ਉਹਦੀ ਵੀ ਗਲਤੀ ਆ।
ਹਾਂ। ਪਰ ਨਾ ਤਾਈ ਜੀ ਸ਼ੁਰੂ ਤੋਂ ਹੀ ਏਦਾਂ ਕਰਦੀ ਰਹੀ, ਜੇ ਕੱਪੜੇ ਲਿਆਉਣੇ ਆਪਣੇ ਮੁੰਡੇ ਦੇ ਲੈ ਆਉਣੇ ਤੇ ਜਿਹੜੇ ਉਹਦੇ ਲੱਥੇ ਪੱਥੇ ਹੋਣੇ ਇਹਨੂੰ ਦੇ ਦੇਣੇ। ਹੁਣ ਸੁੱਖ ਨਾਲ ਇਹ ਵੀ ਜਵਾਨ ਹੋਇਆ ਵਾ, ਹਰ ਬੱਚੇ ਦਾ ਜੀਅ ਕਰਦਾ ਵਾ ਵੀ ਜਿੱਦਾਂ ਦੇ ਕੱਪੜੇ ਦੂਜੇ ਪਾਉਂਦੇ ਉਦਾਂ ਦੇ ਮੈਂ ਪਾਵਾਂ। ਜਦੋਂ ਕਿਤੇ ਪੈਸਾ ਧੇਲਾ ਘਰੋਂ ਮੰਗਣਾ, ਦਵਾਈ ਦਾਰੂ ਲਈ ਮੰਗਣਾ, ਉਦੋਂ ਕਪੱਤ ਪਾ ਕੇ ਬਹਿ ਜਾਣਾ।
ਆਹੋ ਤੇ ਗਲਤੀ ਆ ਨਾ ਫਿਰ, ਬੱਚੇ ਤੇ ਸਾਰੇ ਇੱਕੋ ਜਿਹੇ ਹੀ ਹੁੰਦੇ ਆ। ਏਦਾਂ ਨਹੀਂ ਨਾ ਕਰਨੀ ਚਾਹੀਦੀ, ਜੇ ਆਪਣੇ ਦੇ ਲਿਆਉਂਦੀ ਤੇ ਇਹਦੇ ਵੀ ਨਾਲ ਲਿਆਉਂਦੀ, ਤੁਸੀਂ ਕਿਹੜੇ ਕਮਾਈ ਨਹੀਂ ਕਰਦੇ ਧੀਏ।
ਹਾਂ। ਨਾ ਨਾ, ਉਹ ਤੇ ਜੇ ਕਿਤੇ ਮੈਂ ਸ਼ਹਿਰ ਜਾਣਾ ਤੇ ਕਿਤੇ ਪਏ ਹੋਣੇ ਪੈਸੇ ਮੇਰੇ ਕੋਲ, ਜਿੱਦਾਂ ਮੰਮੀ ਨੇ ਗਈ ਪਿੰਡ ਤੇ ਦੇ ਤੇ ਕੱਪੜਾ ਲੀੜਾ ਲੈ ਆਉਣਾ ਤੇ ਇਹਨੇ ਕਪੱਤ ਪਾ ਲੈਣਾ, ਦਵਾਈ ਦਾ ਤੇ ਬਹਾਨਾ ਵਾ, ਗਈ ਤੇ ਲੀੜੇ ਲੈਣ ਆ। ਮੈਂ ਕਿਹਾ ਵੀ ਹਜ਼ਾਰ ਤੇ ਰੁਪਈਆ ਦਿੱਤਾ, ਉਹਦੇ ਚ ਦਵਾਈ ਲਿਆਉਣੀ ਸੀ ਕਿ ਮੈਂ ਕੱਪੜੇ ਲਿਆਉਣੇ ਸੀ?
ਆਹ
ਇਹ ਤੇ ਮੇਰੇ ਕੋਲ ਜਿਹੜੇ ਰੱਖੇ ਮੈਂ ਲੈਣ ਦੇ, ਮੁੰਡਾ ਮੇਰੇ ਦੁਆਲੇ ਹੁੰਦਾ, ਮੈਨੂੰ ਮੰਮਾ ਕੱਪੜੇ ਲਿਆ ਕੇ ਦੇ।
ਆਹੋ ਆਹੋ ਤੇ ਮਾਵਾਂ ਨੂੰ ਤਾਂ ਕਰਨਾ ਹੀ ਪੈਂਦਾ ਧੀਏ। ਇਹ ਥੋੜੀ ਗੱਲ ਆ ਹੁਣ ਵੀ ਇਹ ਆਂਦੀ ਆ ਵੀ ਹਜ਼ਾਰ ਚ ਰੁਪਈਏ ਚ ਦਵਾਈ ਵੀ ਆ ਜੇ ਤੇ ਕੱਪੜੇ ਵੀ ਲੈ ਆਂਦੇ, ਇਹ ਨਹੀਂ ਪਤਾ ਵੀ ਅਗਲੀ ਨੇ ਆਪਣੇ ਮਾਂ ਪਿਓ ਦੇ ਦਿੱਤੇ ਵਰਤੇ ਆ।
ਹਾਂ। ਤਾਈ ਜੀ ਤੁਸੀਂ ਆਪ ਸਿਆਣੇ ਜੀ, ਮਹਿੰਗਾਈ ਤੇ ਇੰਨੀ ਆ ਸ਼ਹਿਰ, ਦੋ ਹਜ਼ਾਰ ਰੁਪਈਆ ਲੈ ਕੇ ਜਾਓ ਨਾ ਕੁਛ ਵੀ ਨਹੀਂ ਆਉਂਦਾ, ਨਿੱਕੇ ਜਿਹੇ ਲਿਫਾਫੇ 'ਚ ਪਾ ਕੇ ਚੀਜ਼ ਲੈ ਕੇ ਘਰ ਨੂੰ ਆ ਜਾਈਦਾ।
ਨਹੀਂ ਆਉਂਦਾ ਕੁਛ ਵੀ, ਬਹੁਤ ਮਹਿੰਗਾਈ ਹੋ ਗਈ ਧੀਏ, ਹੁਣ ਗੱਲ ਹੀ ਨਹੀਂ ਕਰਨ ਵਾਲੀ ਕੋਈ।
ਆਹੋ। ਤੇ ਇਹ ਆਂਦੀ ਆ ਵੀ ਮੈਂ ਜਾਵਾਂ ਤੇ ਵੰਨ ਸਵੰਨੇ ਪਾਵਾਂ ਤੇ ਵੰਨ ਸਵੰਨਾ ਖਾਵਾਂ ਤੇ ਇਹਨਾਂ ਨੂੰ ਨਾ ਕੋਈ ਪੈਸਾ ਦੇਵੇ, ਇਹ ਏਦਾਂ ਹੀ ਮਰਨ ਭੁੱਖੇ ਹੀ।
ਜੀ ਤੇ ਧੀਏ ਸਾਰਿਆਂ ਦਾ ਹੀ ਕਰਦਾ, ਤੇਰਾ ਨਹੀਂ ਕਰਦਾ ਮੈਂ ਚੰਗੇ ਪਾਵਾਂ, ਬੱਚਿਆਂ ਦਾ ਵੀ ਕਰਦਾ ਵੀ ਅਸੀਂ ਚੰਗੇ ਪਾਈਏ।
ਉਹੀ ਤੇ ਗੱਲ ਆ।
ਉਹ ਮੁੰਡਾ ਵਾ ਬਾਹਰ ਅੰਦਰ ਸਕੂਲੇ ਜਾਂਦਾ ਸਾਰੇ ਕੰਮ, ਉਹਦਾ ਵੀ ਜੀਅ ਕਰਦਾ ਲੋਕਾਂ ਵੱਲ ਵੇਖ ਕੇ ਵੀ ਕਿ ਲੋਕੀ ਚੰਗੇ ਪਾ ਕੇ ਆਉਂਦੇ ਆ।
ਹੈ ਤੇ ਏਦਾਂ ਹੀ ਆ, ਪਰ ਇਹ ਸਮਝਣ ਦੀ ਲੋੜ ਵਾ।
ਹਾਂ
ਗੱਲ ਤੇ ਕੱਖ ਵੀ ਨਹੀਂ ਸੀ ਹੋਣੀ, ਭੈਣ ਜੀ ਵਾਲੀ ਵੀ ਮਿਲ ਜਾਣੀ ਸੀ। ਚੱਲ ਇਹ ਵੀ ਪਿਆਰ ਮੁਹੱਬਤ ਨਾਲ ਰਹਿੰਦੀ, ਸਾਨੂੰ ਵੀ ਦੋ ਕੁੱਲੇ ਲਾਗੇ ਪਾ ਦਿੰਦੇ, ਸਾਨੂੰ ਵੀ ਹੁੰਦਾ ਵੀ ਚੱਲ ਅਸੀਂ ਆਪਣੇ ਘਰ ਬਹਿ ਜਾਂਦੇ, ਇਹ ਆਪਣੇ ਘਰ ਬਹਿ ਜਾਂਦੇ, ਗੱਲ ਕੋਈ ਵੀ ਨਹੀਂ ਸੀ ਹੋਣੀ।
ਲੈ
ਪਰ ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਵਧਾਈ ਗਈ, ਹਾਏ ਸੌਦਾ ਵੱਧ ਵਰਤਦੀ ਆ, ਹਾਏ ਮੇਰਾ ਬੰਦਾ ਤੇ ਮੁੰਡਾ ਮੇਰਾ ਸਕੂਲੇ ਚਲ ਜਾਂਦੇ ਆ, ਰੋਟੀ ਇਹ ਤਿੰਨੇ ਖਾਂਦੇ ਆ।
ਹੂੰ
ਮੈਂ ਕਿਹਾ ਵੀ ਅਸੀਂ ਤੇ ਤਿੰਨੇ ਖਾਂਦੇ ਆ ਤੇ ਤੁਸੀਂ ਕਿਹੜਾ ਮੂੰਹ ਨੂੰ ਛਿੱਕਾ ਲਿਆ ਵਾ, ਖਾ ਕੇ ਵੀ ਜਾਂਦੇ ਆ, ਟਿਫਨਾਂ ਵਿੱਚ ਪਾ ਕੇ ਨਾਲ ਵੀ ਖੜਦੇ ਆ, ਏਡੀ ਕਿਹੜੀ ਗੱਲ ਵਾ।
ਆਹੋ ਉੱਥੇ ਕੀ ਫਰਕ ਆ ਫਿਰ ਦੱਸ।
ਆਹੋ।
ਤੇ ਰੋਟੀ ਤਾਂ ਧੀਏ ਖਾਣੀ ਆ ਕਿਸੇ ਨੇ, ਜਿਹਨੇ ਕੰਮ ਕਰਨਾ ਸਾਰਾ ਦਿਨ ਘਰ, ਉਹਨੇ ਰੋਟੀ ਨਹੀਂ ਖਾਣੀ?
ਆਹ।
ਜਿਹੜੇ ਬਾਹਰ ਜਾਂਦੇ ਉਹ ਵੀ ਖਾਂਦੇ ਆ, ਨਾਲ ਵੀ ਲੈ ਜਾਂਦੇ ਆ, ਏਦਾਂ ਹੀ ਆ।
ਪਰ ਇਹ ਨੀ ਨਾ ਗੱਲ ਸਮਝਦੀ, ਸਾਡਾ ਹੀ ਖਰਚਾ ਬਸ ਵੰਝ ਤੇ ਚੜਾਇਆ ਸਾਡਾ ਹੀ।
ਉੱਦਾਂ ਹੀ ਦੰਦ ਕਥਿਆ ਜ਼ਿਆਦਾ ਕਰਦੀ ਅਗਲੇ ਦੀ ਗੱਲ, ਹੋਰ ਕੁਛ ਨੀ ਗੀ।
ਹਾਂ। ਤੇ ਮੈਂ ਤਾਂ ਹੀ ਕਿਹਾ ਸੀਗਾ, ਮੈਂ ਕਿਹਾ ਵੀ ਐਵੇਂ ਹੁਣ ਘਰ ਜਾਵਾਂਗੇ ਤੇ ਇੱਕ ਪੱਤ ਦਾ ਮੂੰਹ ਕਾਲਾ ਹੁੰਦਾ, ਦਫਾ ਕਰ ਪਰਾਂ, ਜੋ ਕਰਮਾਂ ਚੋਂ ਮਿਲਦਾ ਹੀ ਜਾਣਾ।
ਹੂੰ ਉਹ ਤੇ ਰੱਬ ਨੇ ਦੇ ਹੀ ਦੇਣਾ ਵਾ ਐਡੀ, ਹਾਂ ਐਡੀ ਨਹੀਂ ਕੋਈ ਗੱਲ ਹੈਗੀ, ਉਹ ਤੇ ਮਹਾਰਾਜ ਨੇ ਧੀਏ ਦੇਣਾ, ਦੇਣ ਵਾਲਾ ਉਹੀ ਹੀ ਆ, ਹੋਰ ਬੰਦਾ ਕੌਣ ਕਿਸੇ ਨੂੰ ਦਿੰਦਾ ਈ।
ਹਾਂ, ਜਿਹਨੇ ਪੈਦਾ ਕੀਤਾ ਰੋਟੀ ਤੇ ਦਊਗਾ ਹੀ ਨਾ। ਹਾਂ। ਆ ਜਾਓ ਤੁਸੀਂ ਪੱਖੇ ਥੱਲੇ ਬਹੁ, ਇੱਥੇ ਗਰਮੀ 'ਚ ਬੈਠੇ ਜੇ।
ਹਾਂ, ਕੋਈ ਗੱਲ ਨਹੀਂ, ਪੱਖੇ ਥੱਲਿਓਂ ਹੀ ਆਈ ਅੱਗੇ।
ਆ ਜਾਓ, ਇੱਥੇ ਗਰਮੀ ਬੜੀ ਹੈ, ਕਿੱਦਾਂ ਹੁੱਸੜ ਜਿਹਾ ਲੱਗਾ ਵਾ।
ਹਾਂ ਚੰਗਾ ਚਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਠੀਕ, ਵਧੀਆ ਵਧੀਆ। ਤੁਸੀਂ ਸੁਣਾਓ ਆਪਣਾ? ਆਪਣੇ ਵੀ ਠੀਕ ਹੀ ਆ। ਹਾਂਜੀ ਹਾਂਜੀ। ਕੀ ਕਾਰੋਬਾਰ ਚੱਲਦਾ? ਅੱਛਾ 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 ਅੱਛਾ। ਉਹ ਆਹੋ, ਪੰਦਰਾਂ ਸੌ ਨੂੰ ਹੋ ਹੀ ਗਈ ਸਾਰਿਆਂ ਦੀ ਤਕਰੀਬਨ, ਲੋਕੀ ਵੱਢਣ ਲੱਗ ਪਏ। ਹਾਂ ਹਾਂ, ਠੀਕ ਆ। ਨਹੀਂ, ਸਾਡੇ ਰੇ ਲੇਟ ਆ ਥੋੜ੍ਹਾ ਜਿਹਾ ਕੰਮ। ਫੋਨ ਕਾਹਦੇ ਵਾਸਤੇ ਕਰਨਾ, ਮੈਂ ਕਿਹਾ ਚੱਲ ਭਾਈ ਦਾ ਹਾਲ ਚਾਲ ਪੁੱਛਦੇ ਹਾਂ। ਨਹੀਂ ਨਹੀਂ ਨਹੀਂ, ਫੋਨ ਕਿਉਂ ਨਹੀਂ ਕਰਨਾ। ਆਹ ਤੇ ਭਾਈ ਆ ਗੱਲ ਇਸ ਤਰ੍ਹਾਂ ਵਾ ਵੀ ਭੈਣ ਨੂੰ ਨਾ ਬਹੁਤ ਥੋੜ੍ਹਾ ਜਿਹਾ ਗੱਲ ਸਮਝਾਵੀਂ ਵੀ ਉਹੜੀ ਪੈਲੀ ਹੈ ਥੋੜ੍ਹੀ ਬਹੁਤੀ ਤੇ ਉਹ ਸਾਡੇ ਇੱਕ ਭਰਾਵਾਂ ਭਰਾਵਾਂ 'ਚ ਕਪੱਤ ਨਾ ਪਾ ਦੇ ਦੋਵਾਂ 'ਚ, ਠੀਕ ਨਹੀਂ? ਉਹ ਇਹਨੂੰ ਪਤਾ ਵਾ ਸਾਰਾ ਵੀ ਭਾਈ ਤੁਹਾਨੂੰ ਨੀ ਗਾ ਪਤਾ, ਤੁਹਾਡੇ ਲਾਗੇ ਤੇ ਕਦੀ ਗੱਲ ਹੀ ਨਹੀਂ ਕੀਤੀ ਆ, ਤੇ ਚਲੋ ਅੱਜ ਗੱਲ ਨਿਕਲੀ ਹੈ ਤੇ ਤੁਹਾਨੂੰ ਪਤਾ ਲੱਗਣ ਲੱਗਾ ਵਾ। ਆਹੋ, ਠੀਕ ਨਹੀਂ? ਤੇ ਥੋੜ੍ਹਾ ਜਿਹਾ ਉਹਦਾ ਥਾਂ ਵਾ ਤੇ ਇਹਨੂੰ ਕਹਿ ਵੀ ਬਹੁਤੀ ਗੱਲਬਾਤ ਨਾ ਕਰੇ। ਆਹੋ, ਹਾਂਜੀ ਹਾਂਜੀ। ਉਹ ਨਹੀਂ ਭਾਜੀ, ਫਿਰ ਤਾਂ ਟੁੱਟਦੇ ਟੁੱਟਦੇ ਟੁੱਟ ਜੀਦਾ ਵਾ ਨਾ ਗੱਲ, ਭਾਵੇਂ ਲੱਖ ਦੀ ਤੇ ਭਾਵੇਂ ਕੱਖ ਦੀ। ਹੈਂ, ਤੁਸੀਂ ਸਿਆਣੇ ਜੇ। ਆਹੋ, ਠੀਕ ਨਹੀਂ? ਨਹੀਂ ਨਹੀਂ, ਆਹੋ, ਬਣਨਾ ਤਾਂ ਤੁਹਾਡਾ ਹੀ ਦੋਵਾਂ, ਸਾਡਾ ਦੋਵਾਂ ਭਰਾਵਾਂ ਦਾ ਵਾ। ਉਹ ਨਹੀਂ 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 ਭਾਜੀ, ਇਹੋ ਜਿਹੀ ਨਹੀਂ ਗੱਲ ਕੋਈ, ਪਤਾ ਸਾਨੂੰ ਮਾਣ ਵਾ ਤੁਹਾਡੇ 'ਤੇ। ਆਹੋ, ਤੇ ਚਲੋ ਤੁਸੀਂ ਫਿਰ ਵੀ ਕਹਿ ਦਿਓ। ਹੈਂ, ਹੁਣ ਦੱਸਾਂ ਗੱਲ ਕੀ ਹੈ ਭਾਜੀ, ਵੇਖੋ ਹਰ ਪਲੜਾ ਇੱਕ ਪਾਸਾ ਠਾਂ ਛਾਬੇ ਦਾ ਹੁੰਦਾ ਹੀ ਹੁੰਦਾ ਵਾ, ਜਾਂ ਉੱਧਰ ਤੇ ਜਾਂ ਉੱਧਰ। ਹੈਂ, ਹੁਣ ਚਲੋ ਮੈਨੂੰ ਮਾੜੀ ਮੋਟੀ ਨੌਕਰੀ ਮਿਲ ਗਈ, ਹੁਣ ਮੇਰਾ ਵੀ ਥੋੜ੍ਹਾ ਬਹੁਤਾ ਚਲੋ ਕੰਮ ਸੈੱਟ ਵਾ ਤੇ ਇਹਨੂੰ ਹੁਣ ਥੋੜ੍ਹਾ ਜਿਹਾ ਬਹੁਤਾ ਕਰਨਾ ਪੈਣਾ ਵਾ, ਠੀਕ ਨਹੀਂ? ਬਾਕੀ ਚਲੋ ਜਿੰਨੀ ਕੁ ਮਦਦ ਹੋਊਗੀ ਮੇਰੇ ਕੋਲ ਮੈਂ ਕਰ ਦੂੰਗਾ ਇਹਦੀ, ਕੋਈ ਗੱਲ ਨਹੀਂ ਗੀ। ਆਹੋ, ਕਮਰੇ ਕੁਮਰੇ ਚਾਲੂ ਕਰੂਗਾ ਤੇ ਕੋਈ ਗੱਲ ਨਹੀਂ, ਬਣਾ ਲਾਂਗੇ ਸਾਰਾ ਕੁਛ। ਆਹੋ, ਤੇ ਬਾਕੀ ਭੈਣ ਨੂੰ ਕਿਹੋ ਵੀ ਹਾਂ ਕੰਮ ਨਾ ਕਰੀਂ ਤੇ ਜੋ ਜੋ ਵੀ ਹੈਗਾ ਨਾ ਉਹ ਸਾਰ ਉਹਨਾਂ ਦੋਵਾਂ ਦੇ ਨਾਂ ਬਰਾਬਰ ਕਰਦੀ ਤੂੰ। ਆ ਚਲੋ ਚਲੋ, ਠੀਕ ਹੈ ਠੀਕ ਹੈ, ਆਇਓ ਕਿਸੇ ਵੇਲੇ ਤੇ ਫਿਰ ਕਰ ਦਿਓ ਗੱਲ। ਹੈਂ, ਆਹੋ, ਬਹੁਤਾ ਬਹੁਤੀ ਨਾ ਵੱਧ ਚੜ੍ਹ ਕੇ ਨਾ ਗੱਲ ਕਰਿਓ, ਆਪਣੇ ਪ੍ਰੇਮ ਜੀ ਨੇ ਗੱਲ ਕਰ ਲਿਓ। ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਆ। ਆ ਮਾਰੂ ਗੇੜਾ, ਕੋਈ ਨਹੀਂ ਮਾਰਾਂਗੇ। ਆਹੋ, ਆਊਂਗਾ, ਆਉਣਾ ਕਿਉਂ ਨਹੀਂ ਗਾ। ਚੰਗਾ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲੈ ਵੀ ਮੱਥਾ ਤੇ ਦਿੱਤੀ ਆ ਠੋਕ। ਹੁਣ ਭਾਈ ਆਪ ਹੀ ਪੁੱਛੂਗਾ ਨਾ ਤੂੰ ਕੀ ਚੱਕ ਚਲਾਉਂਦੀ ਫਿਰਦੀ ਉੱਥੇ ਜਾ ਕੇ, ਠੀਕ ਨਹੀਂ? ਸੱਪ ਵੀ ਮਰ ਜੂ ਤੇ ਸੋਟਾ ਵੀ ਵੱਜ ਜੂ, ਇਤਨਾ ਕੰਮ ਨਿਕਲਣਾ ਵਾ। ਬਣੀ ਫਿਰਦੀ ਵੱਡੀ ਪੈਲੀ ਵਾਲੀ।